ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਅਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਹੈਰਮ ਦੀ ਰਿਕਵਰੀ, ਡਰੱਗਜ਼ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉਸੇ ਲੜੀ ਦੇ ਸਹਤ ਜਿਹੜਾ ਸ਼ਿਵਮ 엘ੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ ਇਹਦੇ ਪਿਛਕੇ ਚ ਬੜੀ ਸਸਟੇਨ ਚੱਲੀ ਕੁਕੇ ਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਹੈ ਨੋਟੋਰੀਅਸ ਕ੍ਰਿਮੀਨਲ ਹੈ ਉਹਦੀ ਪਿਛਕੇ ਚ ਇੱਥੇ 베ਰਕੇ ਏਰੀਏ ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਉਹ ਕਹੇ ਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛਪਾਇਆ ਹੋਇਆ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ ਤੋ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ-ਗੁੱਥਾ ਹੋ ਗਿਆ ਆਪਸ ਵਿੱਚ ਇਹ ਇੰਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਐਸ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜਾਏ ਉਹਨੇ ਆਪਣੇ 9mm ਪਿਸਤੌਲ ਜਿਹੜਾ ਸਰਕਾਰੀ ਉਹ ਚੋਂ ਰਾਊਂਡ ਚ ਲਾਇਆ ਕਿਉਂਕਿ ਇਹਦੇ ਲਾਤੇ ਲੱਗੀ ऑर्गेनाइज्ड क्राइम हो गया इनको सिविल हॉस्पिटल दाखिल कराया गया बेसिकली ये जो जे मैं ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਜਿਹਨੇ ਪਹਿਲਾਂ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨल्स ਦੇ اور ਜਿਹੜਿਆ इंदौर ਤੇ ਹੋਰ ਅਲੱਗ-ਅਲੱਗ ਛਾਟਾ ਸਦਰ ਅੰਮ੍ਰਿਤਸਰ ਦੇ ਵਿੱਚ ਇਹ ਆਰਮ ਜੈਕਟ ਦੇ ਪੁਰਾਣੇ ਮੁਕਦਮੇ ਦਰਜ ਨੇ ਇਹ ਆਪਣਾ ਗੈਂਗ ਬਣਾ ਕੇ ਹੁਣੇ ਸੁਪਰਮੇਸੀ ਕੈਮ ਕਰਨਾ ਚਾਹੁੰਦਾ ਸੀ ਸੋ ਇਹ ਮੈਂ ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ 6 ਪਿਸਟਲ ਜੇਪਾ ਦੇਖਿਆ ਤਾਂ ਇੱਕੋ ਗੈਂਗ ਤੋਂ ਮਿਲਨੇ दैट मींस ਫਾਇਰ ਪਾਵਰ ਵੀ ਇਨਾਂ ਕੋ ਕਾਫੀ ਸੀਗੀ ਸੋ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਜੰਗ ਹੈ ਉਹ ਇਦਾਂ ਹੀ ਜਾਰੀ ਰਹੇਗੀ ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ ਜਿਸ ਡੀਸੀਪੀ ਰਵਿੰਦਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਹਰਮਿੰਦਰ ਜੀ ਔਰ ਇਨਸਪੈਕਟਰ ਮੋਲਕ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫਸਰਸ ਇੰਨੀ ਮਿਹਨਤ ਕਰਦੇ